Sarbjit sangrurvi ਦੀ ਕਵਿਤਾ। ਲਾਉਂਦੇ ਰਹੇ ਇਲਜ਼ਾਮ ਜੋ ਇਸ ਨਿਰਦੋਸ਼ ਤੇ, ਉਸ ਵਾਂਗ ਸਾਥੋਂ ਤਾਂ ਕਿਸੇ ਤੇ ਧਰਿਆ ਨਹੀਂ ਜਾਣਾ, ਧਰਿਆ ਨਹੀਂ ਜਾਣਾ। ਮਰਦੇ ਰਹੇ ਹਾਂ, ਮਰਦੇ ਰਹੇ ਹਾਂ ਪਲ ਪਲ ਅਸੀਂ, ਹੁਣ ਹੋਰ ਸਾਥੋਂ ਮਰਿਆ ਨਹੀਂ ਜਾਣਾ, ਹੁਣ ਹੋਰ ਸਾਥੋਂ ਮਰਿਆ ਨਹੀਂ ਜਾਣਾ। ਹਾਰੇ ਕਈ ਵਾਰ ਜਿੰਨਾ ਹਾਰਨਾ ਸੀ, ਹਾਰੇ ਕਈ ਵਾਰ ਜਿੰਨਾ ਹਾਰਨਾ ਸੀ, ਹੁਣ ਹੋਰ ਸਾਥੋਂ ਹਰਿਆ ਨਹੀਂ ਜਾਣਾ, ਹੁਣ ਹੋਰ ਸਾਥੋਂ ਹਰਿਆ ਨਹੀਂ ਜਾਣਾ। ਕਰਨਾ ਸੀ ਜਿੰਨਾ ਕਰ ਲਿਆ ਇੰਤਜ਼ਾਰ ਉਸਦਾ, ਕਰਨਾ ਸੀ ਜਿੰਨਾ ਕਰ ਲਿਆ ਇੰਤਜ਼ਾਰ ਉਸਦਾ, ਹੁਣ ਹੋਰ ਸਾਥੋਂ ਕਰਿਆ ਨਹੀਂ ਜਾਣਾ, ਹੁਣ ਹੋਰ ਸਾਥੋਂ ਕਰਿਆ ਨਹੀਂ ਜਾਣਾ। ਲਾਉਂਦੇ ਰਹੇ ਇਲਜ਼ਾਮ ਜੋ ਇਸ ਨਿਰਦੋਸ਼ ਤੇ, ਉਸ ਵਾਂਗ ਸਾਥੋਂ ਤਾਂ ਕਿਸੇ ਤੇ ਧਰਿਆ ਨਹੀਂ ਜਾਣਾ, ਕਿਸੇ ਤੇ।